ਸਿੱਟ ਦਾ ਮੈਂਬਰ ਹਾਂ ਜੀ, ਮੈਂ ਅੱਜ ਇੱਥੇ SGPC ਤੋਂ ਜਿਹੜੀ ਇੱਕ ਸੌ ਅੱਠ ਆਪਣਾ ਚੱਲ ਰਹੀ ਹੈ ਅਠਾਹਠ number F I R the investigation ਚੱਲ ਰਹੀ ਹੈ, ਉਹਦੇ 'ਚ ਕੁਝ ਰਿਕਾਰਡ ਚਾਹੀਦਾ ਸੀ। ਰਿਕਾਰਡ ਲੈਣ ਵਾਸਤੇ ਪਹਿਲਾਂ ਮੈਂ ਤੇਰਾਂ ਜਨਵਰੀ ਨੂੰ ਆਇਆ ਸੀ, ਲੇਕਿਨ ਉਸ ਦਿਨ ਰਿਕਾਰਡ ਅਵੇਲੇਬਲ ਨਹੀਂ ਹੋਇਆ, ਸਾਨੂੰ ਦਿੱਤਾ ਨਹੀਂ ਗਿਆ। ਅੱਜ ਫੇਰ ਮੈਂ ਰਿਕਾਰਡ ਲੈਣ ਵਾਸਤੇ ਆਇਆ, ਲੇਕਿਨ ਅੱਜ ਵੀ ਸਾਨੂੰ ਰਿਕਾਰਡ ਮਿਲਿਆ ਨਹੀਂ। ਹੁਣ ਸਾਨੂੰ ਕਿਹਾ ਗਿਆ ਕਿ ਕੱਲ੍ਹ ਆ ਕੇ ਅਸੀਂ ਰਿਕਾਰਡ ਸਾਨੂੰ ਪ੍ਰੋਵਾਈਡ ਕੀਤਾ ਜਾਊਗਾ। ਸਿੱਟ ਦੁਬਾਰਾ ਕੱਲ੍ਹ ਆਊਗੀ, ਰਿਕਾਰਡ ਲਵਾਂਗੇ। ਰਿਕਾਰਡ ਲੈਣ ਤੋਂ ਬਾਅਦ ਐਸ ਪਰ ਲਾ ਫਿਰ ਜੋ ਪ੍ਰੋਸੀਡਿੰਗਸ ਹੈਗੀਆਂ ਇਨਵੈਸਟੀਗੇਸ਼ਨ ਦੀ, ਉਹ ਅੱਗੇ ਚੱਲਣ।
ਸਰ, ਕੀ ਕੀ ਰਿਕਾਰਡ ਦੀ ਜ਼ਰੂਰਤ ਹੈ ਜੀ?
ਸੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਢੰਗ ਦੇ ਨਾਲ ਕਿਹਾ ਸੀ ਕਿ ਸਤਾਈ ਅਠਾਈ ਤਰੀਕ ਨੂੰ ਤੁਸੀਂ ਆ ਕੇ ਆਪਣਾ ਰਿਕਾਰਡ ਲੈ ਸਕਦੇ ਹੋ, ਉਨੱਤੀ ਤਰੀਕ ਤੱਕ।
ਜੀ ਜੀ ਜਿਹੜੀ ਤੁਸੀਂ- ਦੇਖੋ, ਅੱਜ ਇਹ ਕਹਿ ਰਹੇ ਨੇ ਵੀ ਸਾ- ਸਾਨੂੰ ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ।
ਕੀ ਕਿਹਾ ਗਿਆ, ਕਿਉਂ ਰਿਕਾਰਡ ਮੁਹੱਈਆ ਨਹੀਂ ਕਰਾਇਆ ਗਿਆ ਅੱਜ?
ਸਾਨੂੰ ਉਹਨਾਂ ਨੇ ਇਹ ਕਿਹਾ ਵੀ ਅਸੀਂ ਰਿਕਾਰਡ ਤੁਹਾਨੂੰ ਕੱਲ੍ਹ ਮੁਹੱਈਆ ਕਰਾਵਾਂਗੇ, ਅਸੀਂ ਕੱਲ੍ਹ ਆ ਕੇ ਰਿਕਾਰਡ ਲਵਾਂਗੇ।
ਪ੍ਰਧਾਨ ਜੀ ਉਸ ਟਾਈਮ ਮੌਜੂਦ ਰਹਿਣਗੇ SGPC ਦੇ ਉਹਨਾਂ ਦੀ?
ਦੇਖੋ, ਸਾਨੂੰ ਛੋਟੀ ਇਹੀ ਦਿੱਤੀ ਗਈ ਹੈ। ਸਾਨੂੰ ਜੀ ਕਿਸੇ ਵੀ ਇਹ ਨਹੀਂ ਹੈ ਵੀ ਸ- ਕੌਣ ਅਹੁਦੇਦਾਰ ਮੌਜੂਦ ਰਹਿਣ, ਸਾਡਾ ਮਤਲਬ ਰਿਕਾਰਡ ਨਾਲ ਹੈ। ਸਾਨੂੰ ਰਿਕਾਰਡ ਕੋਈ ਬੇਸ਼ੱਕ ਆਫਿਸ ਦੇ ਕੋਈ ਵੀ ਆਫਿਸ ਬੀਅਰਰ ਦੇ ਦੇਣ, ਸਾਨੂੰ ਸਾਡਾ ਰਿਕਾਰਡ ਚਾਹੀਦਾ।
ਸਰ,
ਪ੍ਰਧਾਨ ਜੀ ਨੇ ਆਉਣਾ
ਕਿਹੜਾ ਕਲੇਮ ਆਇਆ ਸੀ ਵੀ ਕੁਝ ਬੰਗਾ?
ਇੱਕ ਮਿੰਟ ਜੀ, ਉਹਨਾਂ ਦੀ ਉਹਨਾਂ ਦੀ ਮਰਜ਼ੀ ਹੈ ਜੀ, ਲੇਕਿਨ ਸਾਨੂੰ ਤਾਂ ਰਿਕਾਰਡ ਚਾਹੀਦਾ, ਅਸੀਂ ਸਿਰਫ ਰਿਕਾਰਡ ਲੈਣਾ।
SGPC ਕਹਿ ਰਹੀ ਹੈ ਕਿ SIT ਨੇ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕੀਤੀ, ਹਾਈ ਕੋਰਟ 'ਚ ਉਹਨਾਂ ਦਾ ਇਹ ਬਿਆਨ ਸੀਗਾ।
ਦੇਖੋ, ਜੇ ਹਾਈ ਕੋਰਟ 'ਚ ਜੋ ਵੀ ਸਟੇਟਮੈਂਟ ਜੀ, ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਆ। ਹਾਈ ਕੋਰਟ ਦੇ ਵਿੱਚ ਜਿਹੜਾ ਮੈਟਰ ਪੈਂਡਿੰਗ ਆ, ਉਹ ਸਬਜੂਡਾਈਜ਼ ਆ। ਮੈਂ ਉਹਦੇ ਰਿਗਾਰਡਿੰਗ ਕੁਝ ਇੱਥੇ ਕਮੈਂਟ
ਕੀ ਕੀ ਰਿਕਾਰਡ ਦੀ
ਜੋ ਕੁਝ ਹੋਇਆ ਜੀ, ਉਹ ਅਸਲੀਅਤ ਕੀ ਹੈ?
ਜਿਹੜਾ ਬੰਗਾ ਦੇ ਵਿੱਚ
ਬੰਗੇ ਦੇ ਵਿੱਚ ਜਿਹੜਾ
ਕੀਤੀ ਹੈ, ਉਹ ਮੰਗ ਦੇ ਵਿੱਚ ਰਿਕਾਰਡ ਕੀ ਕੁਝ ਹੈ?
ਰਿਕਾਰਡ ਦੀ ਪੂਰੀ ਲਿਸਟ ਮੈਂ ਪ੍ਰੋਵਾਈਡ ਕਰਤੀ ਹੈ ਜੀ ਅੰਦਰ। ਪਹਿਲਾਂ ਵੀ ਐਪਲੀਕੇਸ਼ਨ ਦੇ ਵਿੱਚ ਮੈਂ ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਹੋਇਆ ਰਿਟਨ ਦਿੱਤਾ ਹੋਇਆ ਜੀ। ਅੱਜ ਉਹਦੀ ਕਾਪੀ ਮੈਂ ਫੇਰ ਦਿੱਤੀ ਹੈ। ਜੋ ਰਿਕਾਰਡ ਸਾਨੂੰ ਚਾਹੀਦਾ ਉਹ ਅਸੀਂ ਅੰਦਰ ਰਿਟਨ ਦਿੱਤਾ।
ਬੈਂਸ ਸਾਹਿਬ, ਜਿਹੜਾ ਬੰਗੇ ਦੇ ਵਿੱਚ ਜਿਹੜਾ ਕੰਮ ਹੋਇਆ ਸੀਗਾ, ਸ- ਅ, ਕਿੰਨੇ ਸਬੂ- ਉੱਥੋਂ ਸਰੂਪ ਮਿਲੇ ਸੀਗੇ? ਕਿਉਂਕਿ ਹਰਪਾਲ ਚੀਮਾ ਸਾਹਿਬ ਕਹਿੰਦੇ ਵੀ ਸਿੱਟ ਨੇ ਸਾਨੂੰ ਗਲਤ ਇਨਫੋਰਮੇਸ਼ਨ
ਦੇਖੋ ਜੀ ਦੇਖੋ ਜੀ ਇਨਵੈਸਟੀਗੇਸ਼ਨ ਦਾ ਕੋਈ ਵੀ ਜਿਹੜੀ ਚੀਜ਼ ਹੈ, ਉਹ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨੀ। ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ 'ਚ ਉਤਰਾਅ ਚੜਾਅ ਹੁੰਦੇ ਆ, ਉਹ ਇਨਵੈਸਟੀਗੇਸ਼ਨ
ਤੁਸੀਂ ਦਿੱਤੀ ਸੀ ਇਹ ਜਾਣਕਾਰੀ ਜੀ, ਇੱਕ ਸੌ ਉਣੱਤਰ ਸਰੂਪ ਮਿਲੇ ਆ?
ਤੁਹਾਨੂੰ ਮੈਂ ਕਹਿ ਰਿਹਾ ਜੀ, ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਕਿਸੇ ਚੀਜ਼ ਬਾਰੇ ਕਮੈਂਟ
ਕੱਲ ਦਾ ਕੋਈ ਸਰ ਕੱਲ ਦਾ ਕੋਈ
ਹਰਪਾਲ ਚੀਮਾ ਜੀ ਨੇ ਇਹ ਗੱਲ ਕਹੀ ਹੈ ਵੀ ਸਿੱਟ ਨੇ ਇਨਫੋਰਮੇਸ਼ਨ ਗਲਤ ਦਿੱਤੀ ਸੀਗੀ। ਸਰ, ਉਹ ਤੇ ਦੱਸ ਸਕਦੇ ਹੋ?
ਦੇਖੋ ਜੀ, ਮੈਂ ਇਸ ਚੀਜ਼ ਬਾਰੇ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਜੀ। ਇਨਵੈਸਟ ਸਾਡਾ ਸਿਰਫ ਇਨਵੈਸਟੀਗੇਸ਼ਨ ਦਾ ਮਸਲਾ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। ਇਨਵੈਸਟੀਗੇਸ਼ਨ ਤੋਂ ਸਾਰੇ ਫੈਕਟ ਸਾਰੇ ਸਾਹਮਣੇ
ਬੰਗਾ ਦਾ ਮਾਮਲਾ ਫਿਲਹਾਲ ਅੰਡਰ ਇਨਵੈਸਟੀਗੇਸ਼ਨ ਹੈ ਜਾਂ ਨਹੀਂ ਹੈ?
ਦੇਖੋ ਜੀ, ਇਹ ਬੰਗਾ ਦੀ ਗੱਲ ਨਹੀਂ ਕਰ ਰਹੇ ਅਸੀਂ, ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਦੀ ਗੱਲ ਕਰ ਇੱਕ ਸੌ ਸੁਣੋ ਜੀ ਮੇਰੀ, ਸੁਣੋ ਸੁਣੋ ਸੁਣੋ, ਪਲੀਜ਼ ਪਲੀਜ਼ ਵਰਡਸ ਨਾ ਮੇਰੇ ਮੂੰਹ ਚ ਪਾਓ ਜੀ।
ਇੱਕ ਸੌ ਅਠਾਹਠ ਦੇ ਬੰਗਾ ਦੇ ਵਿੱਚ ਕੋਈ ਅੰਡਰ
ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਉਸ ਤਫਤੀਸ਼ ਦੇ ਬਾਅਦ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਮਿਸਿੰਗ ਸਰੂਪਾਂ ਬਾਰੇ ਆ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ। ਉਹ ਤਫਤੀਸ਼ ਲੌਜੀਕਲ ਐਂਡ ਤੱਕ
ਕੱਲ ਦਾ ਕੋਈ ਟਾਈਮ ਦਿੱਤਾ ਤੁਹਾਨੂੰ ਸਰ? ਕੱਲ ਦਾ ਟਾਈਮ ਦਿੱਤਾ ਇਹਨਾਂ ਨੇ ਕੋਈ?
ਸੈਕਸ਼ਨ ਨਵੇਂ ਕੋਈ ਜੋੜੇ ਗਏ ਜੀ?
ਇਹ ਕੀ ਕਹਿ ਰਹੇ ਜੀ?
ਕੱਲ ਦਾ ਕੋਈ ਟਾਈਮ?
ਸਾਨੂੰ ਕੱਲ ਦਾ ਟਾਈਮ ਦੇਣਗੇ ਜੀ। ਸਾਨੂੰ ਕੱਲ ਦਾ ਜੋ ਵੀ ਟਾਈਮ ਮਿਲੂਗਾ, ਅਸੀਂ ਉਸ ਟਾਈਮ ਇੱਥੇ ਵਾਪਸ
ਟਾਈਮ ਨਹੀਂ ਦਿੱਤਾ ਗਿਆ ਜੀ ਬੈਂਸ ਸਾਹਿਬ, ਹਾਲੇ ਟਾਈਮ ਦਿੱਤਾ ਗਿਆ ਕੋਈ?
ਸਾਨੂੰ ਸਾਨੂੰ ਅੰਦਰੋਂ ਸਾਨ- ਇੱਕ ਸਾਨੂੰ ਅੰਦਰੋਂ ਇਹ ਵੀ ਮੈਸੇਜ ਮਿਲਿਆ ਜੀ ਕਿ ਕੱਲ ਅਸੀਂ ਤੁਹਾਨੂੰ ਰਿਕਾਰਡ ਪ੍ਰੋਵਾਈਡ ਕਰਾਂਗੇ।
ਕੀ SGPC ਪ੍ਰਧਾਨ ਇੱਥੇ ਪਹੁੰਚਣਗੇ ਰਿਕਾਰਡ ਦੇਣ ਸਮੇਂ?
ਦੇਖੋ ਜੀ, SGPC ਸਹਿਯੋਗ ਤਾਂ ਅਸੀਂ ਉਸ ਵਕਤ ਮੰਨਾਂਗੇ ਜੀ ਜਦੋਂ ਸਾਡਾ ਰਿਕਾਰਡ ਸਾਨੂੰ ਦਿੱਤਾ ਜਾਊਗਾ। ਅਜੇ ਸਾਨੂੰ ਛੋਟੀ ਦਿੱਤੀ ਗਈ ਹੈ ਕਿ ਸਹਿ- ਤੁਹਾਨੂੰ ਰਿਕਾਰਡ ਪ੍ਰੋਵਾਈਡ ਕੀਤਾ ਜਾਊਗਾ।
ਟਿਲ ਟਾਈਮ ਸਾਨੂੰ ਰਿਕਾਰਡ ਨਹੀਂ ਮਿਲਿਆ। ਰਿਕਾਰਡ ਮਿਲਣ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹ ਦੱਸਾਂਗੇ ਜੀ ਕਿ ਸਹਿਯੋਗ ਪੂਰਾ ਹੋ ਰਿਹਾ ਜਾਂ ਨਹੀਂ।
ਤੀਹ ਤਰੀਕ ਨੂੰ ਅਹਿਮ ਸੁਣਵਾਈ ਹੈਗੀ ਹੈ ਜੀ, ਫਿਰ ਰਿਕਾਰਡ ਤੋਂ ਬਿਨਾਂ
ਦੇਖੋ ਜੀ, ਦੇਖੋ, ਮੈਂ ਤੁਹਾਨੂੰ ਪਲੀਜ਼ ਇੱਕ ਮੇਰੀ ਗੱਲ ਸੁਣੋ। ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਤੁਹਾਨੂੰ
ਨਹੀਂ, ਕਿੰਨੇ ਸਰੂਪਾਂ ਨੂੰ ਲੈ ਕੇ ਕਰ ਰਹੇ ਹੋ, ਗਿਣਤੀ ਤਾਂ ਦੱਸ ਸਕਦੇ ਹੋ?
ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਤਿੰਨ ਸੌ ਅਠਾਈ ਰੂਪਾਂ ਨੂੰ ਲੈ ਕੇ ਆ ਜੀ, ਲੇਕਿਨ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੁੰਦਾ ਉਹ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਜੀ।
ਠੀਕ ਹੈ ਸਰ, ਠੀਕ ਹੈ।
ਠੀਕ ਠੀਕ ਠੀਕ।
ਸੈਕਸ਼ਨ ਕਿਸ ਤਰ੍ਹਾਂ ਦੇ ਮੈਡਮ?
ਐਫ ਆਈ ਆਰ ਦੇ ਵਿੱਚ ਕੁਝ ਬਦਲਾਵ ਹੈ ਜੀ?
ਜਾਲਸਾਜ਼ੀ ਜਾਂ ਹੋਰ ਇਹੋ ਜਿਹੇ ਸੈਕਸ਼ਨ ਜੋੜੇ ਗਏ ਨੇ?
ਐਫ I R ਦੇ ਵਿੱਚ ਕੁਝ ਬਦਲਾਵ ਕੀਤੇ ਗਏ ਨੇ, ਧਾਰਾਵਾਂ ਹੋਰ ਜੋੜੀਆਂ?
ਨਹੀਂ, ਐਫ ਆਈ ਆਰ ਦੇ ਵਿੱਚ ਐਫ ਆਈ ਆਰ ਦੇ ਵਿੱਚ ਕੋਈ ਬਦਲਾਅ ਨਹੀਂ ਜੀ। ਬਾਕੀ ਇਹ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਫੈਕਟਸ ਜਿਸ ਤਰ੍ਹਾਂ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗਲੀ ਐਸ ਪਰ ਲਾ ਕਾਨੂੰਨੀ ਕਾਰਵਾਈ ਕੀਤੀ।
ਸਰ, ਰਿਕਾਰਡ ਕਿਹੜਾ ਕਿਹੜਾ, ਥੋੜੀ ਜਾਣਕਾਰੀ ਦੇ ਸਕਦੇ ਹੋ? ਕਿਸ ਤਰੀਕੇ ਦਾ ਰਿਕਾਰਡ ਆ ਜਿਹੜਾ SGPC ਨਹੀਂ ਦੇ ਰਹੀ ਹੈ ਹਾਲੇ ਤੱਕ?
ਰਿਕਾਰਡ ਦੇਖੋ ਦੇਖੋ ਦੇਖੋ, ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਜੀ, ਉਹ ਰਿਕਾਰਡ ਮੈਂ ਪੂਰਾ ਸੀਰੀਅਲ ਵਾਈਜ਼ ਸਾਰਾ SGPC ਤੋਂ ਡਿਮਾਂਡ ਕੀਤੀ ਹੋਈ ਹੈ। ਉਹ SGPC ਨੂੰ ਪਤਾ ਜੀ ਸਾਨੂੰ ਕੀ ਰਿਕਾਰਡ।
ਸਰ, ਜਾਂਚ ਅੱਗੇ ਕਿੱਥੇ ਤੱਕ ਚੱਲ ਰਹੀ ਹੈ? ਕਿਉਂਕਿ ਹੋਰ ਵੀ ਲੋਕ ਕਈ ਜਿਹੜੇ ਹੈ ਉਹ ਅ, ਗ੍ਰਿਫਤ ਤੋਂ ਬਾਹਰ ਹੈ ਪੁਲਿਸ ਦੇ ਅੱਗੇ।
ਦੇਖੋ ਜੀ, ਇਨਵੈਸਟੀਗੇਸ਼ਨ ਬਿਲਕੁਲ ਫੇਅਰ ਚੱਲੂਗੀ। ਇਹ ਇੱਕ ਮਸਲੇ, ਇਹ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਬਹੁਤ ਸੈਂਸਿਟਿਵ ਮੈਟਰ ਹੈ। ਇਸ ਕਰਕੇ ਮਰਿਆਦਾ ਨੂੰ ਉੱਚਤਮ ਰੱਖਦੇ ਹੋਏ ਤੇ ਇਨਵੈਸਟੀਗੇਸ਼ਨ ਨੂੰ ਐਸ ਪਰ ਲਾ ਇਹਦੇ ਲੌਜੀਕਲ ਐਂਡ ਤੱਕ ਲਿਜਾਇਆ ਜਾਏ।
Mike mike mike. Member ਨੇ ਉਹਨਾਂ ਦੇ ਵੱਲੋਂ ਜਿਹੜੀ ਆਪਣੀ ਗੱਲ।
SGPC ਦੇ ਚੰਡੀਗੜ੍ਹ ਆਫਿਸ, ਸਬ ਆਫਿਸ ਜਿਹੜਾ ਇੱਥੇ ਚੰਡੀਗੜ੍ਹ ਹੈਗਾ ਸੈਕਟਰ ਪੰਜ ਦੇ ਵਿੱਚ, ਉੱਥੇ SIT ਦੀ ਟੀਮ ਆਈ ਹੈ। ਗੁਰਬੰਸ ਸਿੰਘ ਬੈਂਸ ਜਿਹੜੇ ਨੇ ਉਹ ਐਸਪੀਡੀ ਨੇ ਪਟਿਆਲਾ ਦੇ, ਜਿਹੜੇ ਕਿ ਇਸ ਨੂੰ ਹੈੱਡ ਕਰ ਰਹੇ ਸੀ ਅੱਜ ਟੀਮ ਨੂੰ। ਉਹਨਾਂ ਨੇ ਇੱਥੇ ਥੋੜਾ ਟਾਈਮ ਬਿਤਾਇਆ, ਅੰਦਰ ਗੱਲਬਾਤ ਕੀਤੀ, ਜਦਕਿ ਅੰਦਰ ਕੋਈ ਜਿਹੜਾ ਮੁਅੱਜ਼ਜ਼ ਅਧਿਕਾਰੀ ਜਾਂ ਕੋਈ ਅਹੁਦੇਦਾਰ ਨਹੀਂ ਸੀਗਾ, ਪਰ ਨਾ ਹੀ ਇੱਥੇ ਜਿਹੜੇ ਪ੍ਰਧਾਨ ਨੇ SGPC ਦੇ ਹਰਜਿੰਦਰ ਸਿੰਘ ਧਾਮੀ, ਉਹੀ ਅੱਜ ਇੱਥੇ ਸੀਗੇ। ਪਰ ਉਸਦੇ ਬਾਵਜੂਦ ਵੀ ਉਹ ਅੰਦਰ ਗਏ, ਉਹਨਾਂ ਨੇ ਕੁਝ ਪੰਦਰਾਂ ਵੀਹ ਮਿੰਟ ਦੇ ਕਰੀਬ ਅੰਦਰ ਬਿਤਾਇਆ, ਉੱਥੇ ਜੋ ਮੌਜੂਦ ਸੀਗੇ ਲੋਕ ਉਹਨਾਂ ਨਾਲ ਗੱਲਬਾਤ ਕੀਤੀ। ਆ ਕੇ ਉਹਨਾਂ ਨੇ ਬਾਹਰ ਮੀਡੀਆ ਨਾਲ ਗੱਲ ਕੀਤੀ ਔਰ ਕਿਹਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਇਨਵੈਸਟੀਗੇਸ਼ਨ ਦੇ ਵਿੱਚ ਕਈ ਮਹੱਤਵਪੂਰਨ ਚੀਜ਼ਾਂ ਨੇ ਜਿਹੜੀਆਂ ਅਸੀਂ ਡਿਸਕਲੋਜ਼ ਤਾਂ ਨਹੀਂ ਕਰ ਸਕਦੇ, ਪਰ ਐਪਲੀਕੇਸ਼ਨ ਜਿਹੜੀ ਦਿੱਤੀ ਸੀਗੀ ਜਾਂ ਫਿਰ ਜਿਹੜਾ ਪੱਤਰ ਵਿਹਾਰ ਇਹਨਾਂ ਨਾਲ ਕੀਤਾ ਸੀਗਾ, ਉਹਦੇ ਵਿੱਚ ਕੁਝ ਦਸਤਾਵੇਜ਼ ਜ਼ਰੂਰ ਸੀਗੇ ਜਿਹੜੇ ਕਿ ਲੋੜੀਂਦੇ ਨੇ। ਕੱਲ ਫੇਰ ਕੱਲ ਫੇਰ ਦੁਬਾਰਾ ਤੋਂ ਜਿਹੜਾ SGPC ਦੀ ਇੱਥੇ ਆਫਿਸ ਦੇ ਵਿੱਚ ਟੀਮ SIT ਦੀ ਆਏਗੀ। ਉਹ ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਵੀ ਕੱਲ ਅਸੀਂ ਉਹ ਸਾਰੇ ਦਸਤਾਵੇਜ਼ ਤੁਹਾਨੂੰ ਜੋ ਲੋੜੀਂਦੇ ਨੇ, ਜੋ ਤੁਸੀਂ ਸਾਨੂੰ ਲਿਸਟ ਦੇ ਕੇ ਜਾ ਰਹੇ ਹੋ, ਉਹ ਅਸੀਂ ਜਿਹੜਾ ਤੁਹਾਨੂੰ ਮੁਹੱਈਆ ਕਰਵਾਵਾਂਗੇ। ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਇੱਥੇ SGPC ਦੀ ਟੀਮ ਆਈ, ਕੱਲ ਫੇਰ ਇੱਕ ਤੋਂ ਇੱਕ ਵਾਰ ਫੇਰ ਤੋਂ ਜਿਹੜੀ SGPC ਦੀ ਟੀਮ ਇੱਥੇ ਆਏਗੀ ਔਰ ਉਹਨਾਂ ਨੇ ਖਾਸ ਤੌਰ ਤੇ ਇਸ ਟਾਈਮ ਜਿਹੜਾ ਹੈੱਡ ਕਰ ਰਹੇ ਸੀਗੇ ਉਹ ਕਰ ਰਹੇ ਸੀਗੇ ਪੁਲਿਸ ਟੀਮ ਜਾਂ SIT ਦੀ ਟੀਮ ਨੂੰ ਜਿਹੜੇ ਹੈੱਡ ਕਰ ਰਹੇ ਸੀਗੇ ਉਹ ਗੁਰਬੰਸ ਸਿੰਘ ਬੈਂਸ ਜਿਹੜੇ ਨੇ ਉਹ ਕਰ ਰਹੇ ਸੀਗੇ। ਔਰ ਤੁਹਾਨੂੰ ਦੱਸ ਦਈਏ ਕਿ ਅੱਜ ਅਠਾਈ ਜਨਵਰੀ ਹੈਗੀ ਹੈ, ਕੱਲ ਉਨੱਤੀ ਜਨਵਰੀ ਵਾਲੇ ਦਿਨ ਜਿਹੜਾ ਹੈ ਇੱਥੇ ਟੀਮ ਨੇ ਦੁਬਾਰਾ ਆਣਾ ਹੈ ਔਰ ਉਹਨਾਂ ਨੇ ਕਿਹਾ ਕਿ ਜਿਹੜੇ ਅਸੀਂ ਦਸਤਾਵੇਜ਼ ਦੀ ਪੂਰੀ ਲਿਸਟ ਦਿੱਤੀ ਸੀਗੀ ਇਹਨਾਂ ਨੂੰ, ਉਹ ਕੱਲ ਜਿਹੜੇ ਹੈਗੇ ਉਹਨਾਂ ਨੇ ਸਾਨੂੰ ਮੁਹੱਈਆ ਕਰਵਾਉਣ ਦੀ ਗੱਲ ਕੀਤੀ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਹਰਜਿੰਦਰ ਸਿੰਘ ਬੈਂਸ ਵੀ, ਸੌਰੀ, ਹਰਜਿੰਦਰ ਸਿੰਘ ਧਾਮੀ ਵੀ ਇੱਥੇ ਮੌਜੂਦ ਹੋਣਗੇ ਕੱਲ ਜਦੋਂ ਵੀ ਇਹ ਸਾਰੇ ਦੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਦਿੱਤੇ ਜਾਣਗੇ। ਪਰ ਅੱਜ ਜਿਹੜੀ ਹੈਗੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਕਾਫੀ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਗੱਲਾਂ ਬਾਤਾਂ ਹੋਈਆਂ, ਖਾਸ ਕਰਕੇ ਸਰਕਾਰ ਵੱਲੋਂ ਜਿਹੜੇ ਸਰੂਪ ਸੀਗੇ ਹੁਸ਼ਿਆਰਪੁਰ ਬੰਗੇ ਇੱਕ ਸਥਾਨ ਤੇ ਜਿਹੜੇ ਸਰੂਪ ਮਿਲੇ ਸੀਗੇ, ਉਹਨਾਂ ਦੇ ਬਾਰੇ ਦੱਸਿਆ ਗਿਆ ਸੀ ਵੀ ਇਹ ਮਿਲੇ ਗਏ ਨੇ। ਉਹਦੇ ਬਾਅਦ ਜਿਹੜਾ ਸੀਗੇ ਉਸ ਤੋਂ ਸਰਕਾਰ ਕਿਤੇ ਨਾ ਕਿਤੇ ਯੂ ਟਰਨ ਵੀ ਲੈਂਦੀ ਨਜ਼ਰ ਆਈ ਸੀਗੀ। ਉਸ ਤੋਂ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਇਸ ਪਾਰਟਿਕੂਲਰ ਗੱਲ ਨੂੰ ਲੈ ਕੇ ਕੋਈ ਵੀ ਬਿਆਨ ਨਹੀਂ ਦੇ ਸਕਦਾ, ਨਾ ਹੀ ਮੈਂ ਇਸ ਤੇ ਕੋਈ ਗੱਲ ਕਮੈਂਟ ਕਰ ਸਕਦਾ। ਪਰ ਉਸ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਜਿਹੜੀ ਹੈਗੀ ਹੈ ਉਸ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਸਾਡੀ ਇਨਵੈਸਟੀਗੇਸ਼ਨ ਹੈ ਔਰ ਅਸੀਂ ਇਨਵੈਸਟੀਗੇਸ਼ਨ ਦੇ ਤਹਿਤ ਹੀ ਆਪਣੀ ਜਿਹੜੀ ਇੱਥੇ ਵਿਜ਼ਿਟ ਕੀਤਾ ਹੈਗਾ। ਔਰ ਉਸ ਦੇ ਨਾਲ ਉਹਨਾਂ ਨੇ ਵੀ ਕਿਹਾ ਕਿ ਕਿਉਂਕਿ ਮੈਟਰ ਜਿਹੜਾ ਹੈਗਾ ਉਹ ਸਬਜੂਡਿਸ ਹੈਗਾ ਕੋਰਟ ਦੇ ਵਿੱਚ ਔਰ ਇਸ ਕਰਕੇ ਇਸ ਤੇ ਹਜੇ ਬਹੁਤ ਜ਼ਿਆਦਾ ਜਿਹੜੇ ਖੁਲਾਸੇ ਨਹੀਂ ਕੀਤੇ ਜਾ ਸਕਦੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi. Gurbaksh Singh Bains S I T ਨੂੰ ਹੈੱਡ ਕਰ ਰਹੇ ਸੀ ਇੱਥੇ ਚੰਡੀਗੜ੍ਹ ਆਫਿਸ। ਅੱਜ ਐਸਆਈਟੀ ਨੇ ਇੱਕ ਵਾਰ ਫੇਰ ਇੱਥੇ ਵਿਜ਼ਿਟ ਕੀਤਾ ਹੈਗਾ। ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈਗਾ। ਐਸਪੀਡੀ ਨੇ ਗੁਰਬਖਸ਼ ਸਿੰਘ ਬੈਂਸ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅੱਜ ਹੈੱਡ ਕਰ ਰਹੇ ਸੀਗੇ ਟੀਮ ਨੂੰ, ਅੱਜ ਤੁਸੀਂ ਆਏ ਹੋ ਤੇ ਕਿਸ ਤਰੀਕੇ ਦੇ ਨਾਲ, ਮਤਲਬ ਅੱਜ ਕੋਈ ਰਿਕਾਰਡ ਮਿਲੇ, ਕਿਉਂਕਿ ਨੋਟਿਸ ਪਿਛਲੀ ਵਾਰ ਤੁਸੀਂ ਦੇ ਕੇ ਗਏ ਸੀਗੇ?
ਜੀ, ਮੈਂ ਤੇਰਾਂ ਜਨਵਰੀ ਨੂੰ ਪਹਿਲਾਂ SGPC ਤੋਂ ਰਿਕਾਰਡ ਲੈਣ ਵਾਸਤੇ ਆਇਆ ਸੀ, ਉਸ ਦਿਨ ਵੀ ਸਾਨੂੰ ਰਿਕਾਰਡ ਨਹੀਂ ਸੀ ਮਿਲਿਆ। ਅੱਜ ਮੈਂ ਫੇਰ ਰਿਕਾਰਡ ਲੈਣ ਵਾਸਤੇ ਆਇਆ, ਸਾਨੂੰ ਅੱਜ ਵੀ ਰਿਕਾਰਡ ਨਹੀਂ ਮਿਲਿਆ, ਲੇਕਿਨ ਸਾਨੂੰ ਭਰੋਸਾ ਦਿੱਤਾ ਗਿਆ ਕਿ ਰਿਕਾਰਡ ਉਹ ਕੱਲ੍ਹ ਦੇਣਗੇ। ਅਸੀਂ ਫਿਰ ਕੱਲ੍ਹ ਆਵਾਂਗੇ ਜੀ। ਸਾਡੇ ਲਈ ਰਿਕਾਰਡ ਬਹੁਤ ਅਹਿਮੀਅਤ ਰੱਖਦਾ ਕਿਉਂਕਿ ਇਹ ਬਹੁਤ ਹੀ ਜਿਹੜਾ ਸੰਵੇਦਨਸ਼ੀਲ ਮੁੱਦਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਨੂੰ ਫੇਅਰ ਤੇ ਜਸਟਿਸ ਕਰਨ ਵਾਸਤੇ ਸਾਨੂੰ ਰਿਕਾਰਡ ਦੀ ਅਤਿਅੰਤ ਜ਼ਰੂਰਤ ਹੈ। ਉਹ ਅਸੀਂ SGPC ਤੋਂ ਰਿਕਾਰਡ ਦੀ ਮੰਗ ਕੀਤੀ ਹੋਈ ਹੈ, ਅਸੀਂ ਕੱਲ੍ਹ ਫਿਰ ਰਿਕਾਰਡ ਲੈਣ ਵਾਸਤੇ।
ਸਰ, ਐਫ ਆਈ ਆਰ ਜਿਹੜੀ ਦਰਜ ਕੀਤੀ ਉਹਦੇ ਵਿੱਚ ਕਿਹਾ ਕੁਝ ਐਸੇ ਮਤਲਬ ਕਨਸੂਈਆਂ ਜਾਂ ਕਹਿ ਸਕਦੇ ਹਾਂ ਕਿ ਪਤਾ ਲੱਗਿਆ ਕਿ ਸ਼ਾਇਦ ਕੋਈ ਸੈਕਸ਼ਨਸ ਐਡ ਕੀਤੇ, ਐਸਾ ਵੀ ਕੁਝ ਹੈਗਾ ਜੀ?
ਦੇਖੋ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ ਦੀ ਕੋਈ ਵੀ ਚੀਜ਼ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨੀ।
ਜੀ। ਕੱਲ੍ਹ ਸਰ ਕੌਣ ਇੱਥੇ ਰਹਿਣਗੇ? ਤੁਹਾਨੂੰ ਕੋਈ ਪਾਰਟਿਕੂਲਰ ਕੋਈ ਇਹਨਾਂ ਨੇ ਕਿਹਾ ਕਿ ਕੌਣ ਹੋਏਗਾ, ਕੌਣ ਰਿਕਾਰਡ ਦੇਗਾ, ਜਾਂ ਜਿਹੜੀ ਤੁਸੀਂ ਲਿਸਟ ਦਿੱਤੀ ਹੈ ਉਹਦੇ ਵਿੱਚ ਦਸਤਾਵੇਜ਼ ਕੀ ਕੀ ਜਿਹੜੇ ਤੁਸੀਂ ਕੀਤੇ ਹੈਗੇ ਆ, ਰਿਕੁਆਇਰਮੈਂਟ ਕੀ ਹੈਗੀ ਹੈ?
ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਜੀ ਕਿ ਇੱਥੇ ਕੌਣ ਅਵੇਲੇਬਲ ਰਹਿਣਗੇ। ਸਾਡੇ ਵੱਲੋਂ ਸਾਰੇ ਹੀ ਸਤਿਕਾਰਯੋਗ ਹੈ, ਚਾਹੇ ਉਹ ਅਹੁਦੇਦਾਰ ਨੇ, ਚਾਹੇ ਉਹ ਵਰਕਰ। ਸਾਨੂੰ ਤਾਂ ਰਿਕਾਰਡ ਨਾਲ ਮਤਲਬ ਹੈ। ਸਾਨੂੰ ਰਿਕਾਰਡ ਚਾਹੀਦਾ ਜੀ। ਸਾਨੂੰ ਇਹਨਾਂ ਦੇ ਆਫਿਸ ਤੋਂ ਕੋਈ ਵੀ ਬੰਦਾ ਰਿਕਾਰਡ ਹੈਂਡਓਵਰ ਕਰ ਦੇ, ਸਾਡੇ ਵਾਸਤੇ ਰਿਕਾਰਡ ਹੀ ਅਹਿਮੀਅਤ ਹੈ।
ਸਰਕਾਰ ਕਿੰਨੇ ਕੁ ਵਜੇ ਵਿਜ਼ਿਟ ਕਰੇਗੀ ਦੁਬਾਰਾ ਟੀਮ?
ਅਸੀਂ ਗਿਆਰਾਂ ਬਾਰਾਂ ਵਜੇ ਦੇ ਵਿੱਚ ਇੱਥੇ ਆ ਜਾਵਾਂਗੇ। Thank you ਜੀ।
ਗੁਰਬਖਸ਼ ਸਿੰਘ ਬੈਂਸ ਜਿਹੜੇ ਨੇ ਐਸਪੀਡੀ, ਉਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀਗੀ। ਉਹਨਾਂ ਨੇ ਪੂਰੀ ਗੱਲਬਾਤ ਕੀਤੀ ਹੈ। ਕਹਿੰਦੇ ਸਾਨੂੰ ਕੋਈ ਵੱਡੀ ਗੱਲ ਨਹੀਂ ਕਿ ਕੌਣ ਇੱਥੇ ਹਾਜ਼ਰ ਹੁੰਦਾ ਜਾਂ ਨਹੀਂ ਹੁੰਦਾ, ਕੋਈ ਅਹੁਦੇਦਾਰ SGPC ਦਾ ਮੈਂਬਰ ਕੋਈ ਹਾਜ਼ਰ ਹੁੰਦਾ ਜਾਂ ਨਹੀਂ ਹੁੰਦਾ, ਪਰ ਸਾਡੇ ਲਈ ਇਹ ਜ਼ਰੂਰ ਇੰਪੋਰਟੈਂਟ ਹੈਗਾ ਕਿ ਹਰ ਹਾਲ ਦੇ ਵਿੱਚ ਸਾਨੂੰ ਜਿਹੜੇ ਰਿਕਾਰਡ ਜਿਹੜਾ ਚਾਹੀਦਾ ਉਹ ਜ਼ਰੂਰ ਮੁਹੱਈਆ ਕਰਵਾ ਦੇਣ। ਬਸ ਕਹਿੰਦੇ ਸਾਡੇ ਇੱਥੋਂ ਤੱਕ ਲੈਣਾ ਦੇਣਾ। ਕੱਲ ਗਿਆਰਾਂ ਬਾਰਾਂ ਵਜੇ ਦੇ ਕਰੀਬ ਉਹਨਾਂ ਨੇ ਕਿਹਾ ਕਿ ਸਾਨੂੰ ਰਿਕਾਰਡ ਦੇਣ ਦੀ ਗੱਲ ਇਹਨਾਂ ਨੇ ਕਹੀ ਹੈ। ਗਿਆਰਾਂ ਵਜੇ ਜਿਹੜੀ ਟੀਮ ਹੈ ਉਹ ਦੁਬਾਰਾ ਪਹੁੰਚੇਗੀ। ਹੁਣੀ ਅਸੀਂ ਐਸਪੀ ਜਿਹੜੇ ਨੇ ਡੀ ਪਟਿਆਲਾ ਤੋਂ ਗੁਰਬਖਸ਼ ਸਿੰਘ ਬੈਂਸ ਨਾਲ ਗੱਲਬਾਤ ਕਰ ਰਹੇ ਸੀਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।